ਸਾਰੇ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਦੇ ਵਿੱਚ ਆਪਸ ਦੇ ਵਿੱਚ ਕੋਲਾਬੋਰੇਸ਼ਨ ਹੋ ਰਹੀ ਆ ਉਹਨਾਂ ਦੀ ਆਪਸ ਦੇ ਵਿੱਚ ਮੀਟਿੰਗ ਹੋ ਰਹੀਆਂ ਨੇ ਉਹਨਾਂ ਦੇ ਵਿੱਚ ਇੱਕ ਸੀਰੀਜ਼ ਆਫ ਮੀਟਿੰਗ ਦੇ ਵਿੱਚ ਅੱਜ ਇੱਕ ਬਾਬਾ ਫਰੀਦ ਯੂਨੀਵਰਸਿਟੀ ਦੇ ਮੈਡੀਕਲ ਯੂਨੀਵਰਸਿਟੀ ਦੇ ਵਿੱਚ ਮੀਟਿੰਗ ਹੋਈ ਹੈ ਜਿੱਥੇ ਕਿ ਅਰਾਊਂਡ 14 ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਡੀਨ ਡਾਇਰੈਕਟਰ ਆਏ ਨੇ ਮੈਂ ਤੁੰਗਕ ਦੇ ਵੈਟਰਨਰੀ ਐਨੀਮਲ ਸੈਂਸਿਸ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਹਾਂ ਅਸੀਂ ਜਿਵੇਂ ਇਹ ਮੈਡੀਕਲ ਯੂਨੀਵਰਸਿਟੀ ਦੇ ਵਿੱਚ ਉੱਤਰ ਨੰਬਰ ਰਿਖਦੇ ਨੇ ਅਸੀਂ ਐਨੀਮਲ ਸੈਂਸਿਸ ਦੇ ਵੈਟਰਨਰੀ ਯੂਨੀਵਰਸਿਟੀ ਦੇ ਵਿੱਚ ਸਾ ਅੱਜ ਅਸੀਂ ਇੱਕ ਐਮਓਯੂ ਸਾਈਨ ਕੀਤਾ ਵੀ ਅਸੀਂ ਇੱਕ ਦੂਜੇ ਦੀ ਰਿਸਰਚ ਦੇ ਵਿੱਚ ਕੋਲੈਬੋਰੇਸ਼ਨ ਕਰਾਂਗੇ ਜਿਹੜੀਆਂ ਫੈਸਿਲਿਟੀਆਂ ਸਾਡੇ ਕੋਲ ਹੈਗੀਆਂ ਯੂਨੀਵਰਸਿਟੀ ਦੇ ਵਿੱਚ ਇਹ ਯੂਜ਼ ਕਰ ਸਕਦੇ ਆ ਉਹਨਾਂ ਦੇ ਸਟੂਡੈਂਟਸ ਆਪਸ ਵਿੱਚ ਐਕਸਚੇਂਜ ਹੋਗਾ ਅਲਕੇ ਇੱਕ ਜੁਆਇੰਟ ਪ੍ਰੋਗਰਾਮ ਬਣਾਵਾਂਗੇ ਇਸ ਤਰ੍ਹਾਂ ਬਾਕੀ ਯੂਨੀਵਰਸਟੀਆਂ ਦੇ ਨਾਲ ਵੀ ਇਹੀ ਗੱਲਬਾਤ ਹੋਈ ਵੀ ਜਿੰਨੀਆਂ ਵੀ ਉਹਨਾਂ ਕੋਲ ਰਿਸਰਚ ਦੀਆਂ ਜਾਂ ਫੈਸਿਲਿਟੀਆਂ ਨੇ ਉਹਨੂੰ ਡੁਪਲੀਕੇਟ ਕਰਨ ਦੀ ਬਜਾਏ ਇੱਕ ਦੂਜੇ ਨਾਲ ਸਾਂਝੀਆਂ ਕਰਾਂਗੇ ਤੇ ਸਟੂਡੈਂਟਸ ਦੇ ਵਿੱਚ ਜਾਂ ਰਿਸਰਚ ਦੇ ਵਿੱਚ ਆਪਾਂ ਬਹੁਤ ਇਸ ਚੀਜ਼ ਦਾ ਪੰਜਾਬ ਦੇ ਵਿੱਚ ਆਪਾਂ ਕਾਫੀ ਤਰੱਕੀ ਕਰ ਸਕਦੇ ਆ ਕਾਫੀ ਉੱਤ ਸਾਬ ਗੁਲਬ ਆਪਣ ਗੁਲਬ ਚਲ ਘਟਾਰਾ ਜੀ ਤੇ ਆਧਨੀ ਭਗਵੰਤਮਾਨ ਚੀਫ ਮਿਨਿਸਟਰ ਜੀ ਦੀ ਉਹਨਾਂ ਦੇ ਇਨੀਸ਼ੀਏਟਿਵ ਦੇ ਉੱਤੇ ਇੱਕ ਵਾਈਸ ਚਾਂਸਲਰਸ ਦਾ ਗਰੁੱਪ ਮੀਟਿੰਗ ਹੋ ਰਹੀ ਹੈ ਤੇ ਇਹ ਉਸ ਸਿਲਸਿਲੇ ਦੇ ਵਿੱਚ ਹੈ ਦੂਸਰੀ ਮੀਟਿੰਗ ਹੈ ਤੇ ਅਸੀਂ ਕੁਝ ਦਿਨ ਪਹਿਲਾਂ ਗੁਰੂ ਰਵੀਦਾਸ ਆਯੁਰਵੇਦ ਯੂਨੀਵਰਸਿਟੀ ਨੇ ਬਾਬਾ ਫਰੀਦ ਯੂਨੀਵਰਸਿਟੀ ਆਫ ਆਲ ਸਾਇੰਸਿਜ਼ ਦੇ ਨਾਲ ਇੱਕ ਮੈਮੋਰੰਡਮ ਆਫ ਅੰਡਰਸਟੈਂਡਿੰਗ ਸਾਈਨ ਕੀਤਾ ਹੈ 29 ਤਰੀਕ ਨੂੰ ਉਸ ਮੈਮੋਰੰਡਮ ਦੇ ਤਾਅਤ ਅਸੀਂ ਜੁਆਇੰਟ ਰਿਸਰਚ ਆਯੁਰਵੇਦ ਦੇ ਵਾਟਰ ਸਾਇੰਸ ਦੇ ਵਿੱਚ ਜਿਹੜੀਆਂ ਬੂਟੀਆਂ ਦੇ ਉੱਤੇ ਤੇ ਹੋਰ ਬਹੁਤ ਸਾਰੇ ਜਿੰਨੇ ਅਲੱਗ-ਅਲੱਗ ਵਿਸ਼ਿਆਂ ਦੇ ਉੱਤੇ ਰਿਸਰਚ ਕਰਾਂਗੇ ਤੇ ਆਈ ਬਲੀਵ ਕਿ ਜਿਹੜੀ ਜੋ ਵੀ ਅਸੀਂ ਸਰਕਾਰ ਦੀ ਇਨੀਸ਼ੀਏਟਿਵ ਤੇ ਬਹੁਤ ਵਧੀਆ ਇੱਕ ਜਿਹੜਾ ਕਦਮ ਲਿਆ ਗਿਆ ਉਹਦੇ ਨਾਲ ਜਿਹੜਾ ਇਹ ਸਾਰੇ ਉਪਰਾਲੇ ਦਾ ਪੰਜਾਬ ਦੀ ਜਨਤਾ ਨੂੰ ਭਾਰਤ ਦੀ ਜਨਤਾ ਨੂੰ ਬਹੁਤ-ਬਹੁਤ ਫਾਇਦਾ ਹੋਏਗਾ ਤਾਂ ਇਹ ਜੀ ਸੀਰੀਜ਼ ਆਫ ਮੀਟਿੰਗਸ ਚੱਲ ਰਿਹਾ ਹੈ ਇਹ ਰਾਜ ਭਵਨ ਜਿਹੜਾ ਹੈ ਸਾਡੇ ਮਾਨਯੋਗ ਅ ਰਾਜਪਾਲ ਜੀ ਹੈ ਉਹਨਾਂ ਦੀ ਪਹਿਲ ਉੱਤੇ ਇਹ ਸਾਰਾ ਤੇ ਸਾਡੇ ਚੀਫ ਮਿਨਿਸਟਰ ਭਗਵੰਤ ਮਾਨ ਜੀ ਦੀ ਪਹਿਲ ਉੱਤੇ ਇਹ ਪੂਰਾ ਪਾਰਟਨਰਸ਼ਿਪ ਦਾ ਪ੍ਰੋਗਰਾਮ ਚੱਲ ਰਿਹਾ ਹੈ ਨਿਊ ਐਜੂਕੇਸ਼ਨ ਪਾਲਿਸੀ ਹੈ ਇਹਦੇ ਵਿੱਚ ਤਿੰਨ ਐਸਪੈਕਟ ਹੁੰਦੇ ਐ ਐਜੂਕੇਸ਼ਨ ਰਿਸਰਚ ਤੇ ਪਾਰਟਨਰਸ਼ਿਪ ਤੇ ਉਹਦੇ ਜਿਹੜੀ ਮੈਥਡੋਲੋਜੀਸ ਐ ਸਕਿੱਲ ਐ ਟੈਕਨੋਲੋਜੀ ਐ ਉਹ ਸਭ ਦੇਖ ਕੇ 14 ਯੂਨੀਵਰਸਿਟੀਆਂ ਆ ਗਈਆਂ ਇੱਥੇ ਤੇ ਉਹਨਾਂ ਦੇ ਬਾਈਚ ਚਾਂਸਸ ਆਏ ਹੋਏ ਹੈ ਡੀਨ ਰਜਿਸਟਰਾਰ ਤੇ ਹੋਰ ਵੱਡੇ ਅਫੀਸਰਸ ਆਏ ਹੋਏ ਹੈ ਤੇ ਅਸੀਂ ਅੱਜ ਇਹ ਚਰਚਾ ਕੀਤੀ ਕਿ ਕਿੰਨਾ ਕੋਲੈਬੋਰੇਸ਼ਨ ਕਰ ਸਕਦੇ ਆ ਤੇ ਫੈਸਿਲਿਟੀਾਂ ਬਿਨਾਂ ਡੁਪਲੀਕੇਸ਼ਨ ਕਿਤੇ ਕਿਵੇਂ ਅਸੀਂ ਇੱਕ ਦੂਜੇ ਦਾ ਜਿਹੜਾ ਟੈਲੈਂਟ ਹੈ ਇੱਕ ਦੂਜੇ ਦੀ ਜਿਹੜੀ ਟੈਕਨੋਲੋਜੀ ਹੈ ਇੱਕ ਦੂਜੇ ਦੀ ਜਿਹੜੀ ਨੌਲੇਜ ਐ ਸਕਿੱਲਸ ਐ ਉਹ ਅਸੀਂ ਐਕਸਚੇਂਜ ਕਰ ਸਕਦੇ ਆ ਕਿਸ ਮਿਲ ਜੁਲ ਕੇ ਕੰਮ ਕਰਕੇ ਕਿਵੇਂ ਪੰਜਾਬ ਸੂਬੇ ਨੂੰ ਅਸੀਂ ਤਰੱਕੀ ਦਾ ਰਸਤਾ ਅੱਗੇ ਲੈ ਜਾ ਸਕਦੇ ਹਾਂ ਵਿਕਸਿਤ ਭਾਰਤ 2047 ਦੀ ਰਾਉ ਅਸੀਂ ਐਜੂਕੇਸ਼ਨ ਦੇ علاوہ ਜਿਹੜਾ ਜਿਹੜੀ ਟੈਕਨੋਲੋਜੀ ਹੈ देयर ਆ ਇੰਡਸਟਰੀ ਨਾਲ ਕੋਲੋਬੋਰੇਸ਼ਨ ਹੈ ਜਿਹੜਾ ਇੱਕ ਬਹੁਤ ਵੱਡਾ ਇਹਦਾ ਜਿਹੜਾ ਪਾਰਟ ਹੈ ਉਹ ਹੈ ਅਕੈਡਮੀਆ ਇੰਡਸਟਰੀ ਪਾਰਟਿਸਪੇਸ਼ਨ ਤਾਂ ਕਿਵੇਂ ਅਸੀਂ ਨਵੀਂ ਸੈਕਸ਼ਨ 8 ਦੀ ਕੰਪਨੀਆਂ ਸ਼ੁਰੂ ਕਰ ਸਕਦੇ ਆ ਕਿਵੇਂ ਅਸੀਂ ਡਿਊਲ ਡਿਗਰੀਆਂ ਡਿਗਰੀਆਂ ਕਿਵੇਂ ਅਸੀਂ ਸਾਝੀਆਂ ਕਰ ਸਕਦੇ ਆ ਇੰਟੀਗ੍ਰੇਟਿਡ ਜੁਆਇੰਟ ਡਿਗਰੀਆਂ ਕੁਝ ਜਿਹੜੇ ਐਕਸਪਰਟ ਇੱਥੇ ਆ ਉਹ ਇੱਥੇ ਪੜ੍ਹਾਣਗੇ ਬਾਕੀ ਦਾ ਕੋਰਸ ਉਹ ਦੂਜੀ ਯੂਨੀਵਰਸਿਟੀ ਜਾ ਕੇ ਕਰਨਗੇ ਇਹਦਾ ਕਿਵੇਂ ਅਸੀਂ ਕਰਿਕੂਲਮ ਰਾਈਟ ਕਰਨਾ ਹੈ ਕਿਵੇਂ ਅਸੀਂ ਐਗਜ਼ਾਮੀਨੇਸ਼ਨ ਸਿਸਟਮ ਹੈ ਇਹ ਰਿਸੋਰਸ ਜਿਹੜੇ ਉਹ ਇੱਕ ਵੱਡਾ ਮੁੱਦਾ ਸੀ ਕਿਵੇਂ ਅਸੀਂ ਈ ਹਸਪੀਟਲ ਈ ਰਿਸੋਰਸਸ ਈ ਅਸਾਈਨਮੈਂਟ ਤੇ ਜਿਹੜਾ ਪੜਾਈ ਤੇ ਲੈਕਚਰਸ ਕਰ ਬੈਠੇ ਵੀ ਬੱਚੇ ਜਬ ਮਿਸ ਕਰ ਜਾਂ ਨਾ ਅਸੀਂ ਸ਼ੁਰੂ ਕੀਤਾ ਹੋਇਆ ਇਹ ਸਾਰੇ ਜਿਹੜੇ ਐਕਸਪਰਟਾਈਜ਼ ਹੈ ਤੇ ਫਾਈਟੋਮੈਡੀਸਿਨ ਤੇ ਹੋਰ ਜਿਹੜੇ ਨੋਨ ਟ੍ਰੈਡੀਸ਼ਨਲ ਕੋਰਸਸ ਆ ਉਹਨਾਂ ਦੀ ਯੂਨੀਵਰਸਿਟੀ ਚ ਐਗਰੀਕਲਚਰ ਹੈ ਸਾਡੀ ਯੂਨੀਵਰਸਿਟੀ ਵਿੱਚ ਮੈਡੀਸਿਨ ਹੈ ਕਿਵੇਂ ਇਹਨਾਂ ਨੂੰ ਜੁਆਇਨ ਕਰਕੇ ਅਸੀਂ ਜੋਬ ओरिएंटेड कोर्स शुरू ਕਰ ਸਕਦੇ ਤੇ ਇਹ ਵੀ ਡਿਸਕਸ਼ਨ ਹੋਇਆ ਕਿ ਕਿਵੇਂ ਪਿਛਲੇ 4 ਮਹੀਨੇ ਚ 400 ਬੱਚੇ ਟ੍ਰੇਨ ਕਰਕੇ 46 ਬੱਚਿਆਂ ਨੂੰ ਜੋਬ ਵੀ ਮਿਲ ਗਈ ਹੈ ਤੇ ਇਹ 10+2 ਦੀ ਜਿਹੜੀ ਸਕੂਲ এডੂਕੇਸ਼ਨ ਹੈ ਉਹਨੂੰ हायर एजुकेशन ਨਾਲ ਲਿੰਕ ਕਰਨੇ ਦਾ ਵੀ ਇੱਕ ਬਹੁਤ ਬੜਾ ਜਰੀਆ ਹੈ ਜਰੀਆ ਬੰਦਾ ਹੈ ਤੇ ਕਿਵੇਂ ਅਸੀਂ ਪਲਾਨਿੰਗ ਕਰਨੀ ਹੈ ਅਸੀਂ ਇੱਕ ਦੂਜੀ ਯੂਨੀਵਰਸਿਟੀ विजिट कर रहे हैं जड़ी बेस्ट प्रैक्टिस हैं दोनों की उन्होंने कंबाइन कर रहे हैं तो उन्होंने इंप्लीमेंट करके पंजाब पाबरस उ किमें कम करना वो गल कर रहे